ਜਹਾਜ਼ ਦੇ ਵਿੱਚ ਪਾਉਣ ਲਈ ਉਹਨਾਂ ਕੋਲ ਤੇਲ ਵੀ ਨਹੀਂ ਬਚਿਆ ਸੀਗਾ। ਜਪਾਨ ਦੇ ਇੰਨੇ ਮਾੜੇ ਹਾਲਾਤ ਹੋ ਚੁੱਕੇ ਸੀਗੇ ਉਸ ਸਮੇਂ। ਤੇ ਉਹ ਜਹਾਜ਼ ਆਉਂਦਾ ਹੈਗਾ ਇੱਕ ਉੱਪਰੋਂ, ਦੇਖਦਾ ਹੈਗਾ, ਸਪੋਜ਼ ਕਰੋ ਇੱਥੇ ਹੀ ਸਾਡੇ ਉੱਪਰ ਘੁੰਮ ਕੇ ਗਿਆ, ਸਾਨੂੰ ਪਤਾ ਵੀ ਲੱਗ ਗਿਆ ਕਿ ਇਹ ਦੁਸ਼ਮਣ ਦਾ ਜਹਾਜ਼ ਹੈਗਾ, ਪਰ ਅਸੀਂ ਇਹਦਾ ਕੁਝ ਨਹੀਂ ਕਰ ਪਾ ਰਹੇ ਤੇ ਸਾਨੂੰ ਲੱਗਿਆ ਕਿ ਖਤਰਾ ਟਲ ਗਿਆ ਕਿਤੇ। ਪਰ ਜਦੋਂ ਜਹਾਜ਼ ਚਲਾ ਗਿਆ ਤਾਂ ਦੁਬਾਰੇ ਉਹ ਜਹਾਜ਼ ਫੇਰ ਆਇਆ 8 ਕੁ ਵਜੇ। ਸੋ 8 ਕੁ ਵਜੇ ਦਾ ਟਾਈਮ, ਉਹੀ ਸਕੂਲ ਦਾ ਟਾਈਮ। ਸੋ ਦੱਖਣ ਦੇ ਵੱਲੋਂ ਜਿਹੜਾ ਜਹਾਜ਼ ਪਹੁੰਚਦਾ ਉੱਤੇ, ਉਹਨਾਂ ਨੂੰ ਲੱਗਦਾ ਸੀਗਾ ਵੀ ਆਪਾਂ ਰੋਕ ਸਕਦੇ ਹਾਂ, ਪਰ ਤੇਲ ਨਹੀਂ ਉਹਨਾਂ ਕੋਲ ਸੀਗਾ, ਉਹ ਕੁਝ ਵੀ ਨਹੀਂ ਕਰ ਸਕਦੇ ਸੀਗੇ। ਸੋ ਉਸ ਜਹਾਜ਼ ਦਾ ਨਾਮ ਸੀਗਾ ਐਨੋਲਾ ਗੇ ਤੇ ਉਹਨੂੰ ਮੇਜਰ ਥੋਮਸ ਜਿਹੜਾ ਫੈਰਬੀ ਹੈ ਉਹ ਉਡਾ ਰਹੇ ਸੀਗੇ। ਸੋ 8:15 ਮਿੰਟ ਦੇ ਉੱਤੇ ਉਸ ਜਹਾਜ਼ ਦੇ ਵਿੱਚੋਂ 4 ਟਨ ਦਾ ਜਿਹੜਾ ਵਜ਼ਨ ਵਾਲਾ ਇੱਕ ਐਟਮ ਬੰਬ ਹੈਗਾ, ਜਿਸ ਦਾ ਨਾਮ ਸੀਗਾ ਲਿਟਲ ਬੋਏ। ਤੁਸੀਂ ਇਹ ਸ਼ਬਦ ਯਾਦ ਰੱਖਣਾ, ਇਹ ਸਟੋਰੀਆਂ ਕਦੇ ਵੀ ਦੇਖਿਓ ਕੱਢ ਕੇ YouTube ਦੇ ਉੱਤੇ। ਸੋ 8:15 ਵਜੇ ਪਹਿਲਾ ਜਿਹੜਾ ਬੰਬ ਦੁਨੀਆ ਦੇ ਵਿੱਚ ਚੱਲਿਆ, ਐਟਮ ਬੰਬ, ਲਿਟਲ ਬੋਏ ਉਸ ਦਾ ਨਾਮ ਸੀਗਾ, ਛੋਟਾ ਬੱਚਾ ਨਾਮ ਸੀਗਾ ਉਹਦਾ, ਛੋਟਾ ਬੱਚਾ। ਪਰ ਉਸਨੇ ਜਿਹੜੀ ਤਬਾਹੀ ਕੀਤੀ ਸੀਗੀ, ਉਹ ਕਲਪਨਾਵਾਂ ਤੋਂ ਬਹੁਤ ਦੂਰ ਹੈਗੀ ਹੈ। ਮੈਂ ਸਿਰਫ ਤੁਹਾਨੂੰ ਇਹ ਰਿਅਲਾਈਜ਼ ਕਰਾਉਣਾ ਚਾਹੁੰਦਾ ਕਿ ਕਿੰਨਾ ਕੁਝ ਤਬਾਹ ਕਰਨ ਦੀ ਜਿਹੜੀ, ਇਹਨੂੰ ਕਾਬਲੀਅਤ ਨਹੀਂ ਕਹਾਂਗੇ ਆਪਾਂ, ਇਹੋ ਜਿਹੇ ਜਿਹੜੇ ਵੈਪਨ ਬਣੇ ਹੋਏ ਨੇ ਸਾਡੇ ਸਮਾਜ ਦੇ ਵਿੱਚ। ਬਣਾਉਂਦੇ ਤਾਂ ਆਪਾਂ ਆਪਣੀ ਸੁਰੱਖਿਆ ਦੇ ਲਈ ਹੈ, ਪਰ ਜਦੋਂ ਇਹਨਾਂ ਨੂੰ ਆਪਾਂ ਚਲਾ ਦਿੰਦੇ ਹੈਗੇ ਆ, ਉਦੋਂ ਨੁਕਸਾਨ ਕਿੰਨਾ ਹੁੰਦਾ, ਕਿੰਨੇ ਬੇਗੁਨਾਹ ਮਾਰੇ ਜਾਂਦੇ ਆ। 70-70 ਹਜ਼ਾਰ ਬੰਦਾ ਇੱਕ ਦਿਨ ਦੇ ਵਿੱਚ ਉਸ ਦੇਸ਼ ਦਾ ਮਰਿਆ ਸੀਗਾ। 70,000 ਬੰਦਾ ਇੱਕ ਵਾਰੀ ਮਰਿਆ ਹੈਗਾ ਤੇ 70,000 ਹੀ ਬੰਦਾ ਬੱਚਿਓ ਜ਼ਖਮੀ ਹੋਇਆ। 70,000 ਬੰਦਾ ਮੰਨ ਲਓ ਕੁਝ ਮਿੰਟਾਂ ਦੇ ਵਿੱਚ ਹੀ ਖਤਮ ਹੋ ਜਾਣਾ ਕਿਸੇ ਦੇਸ਼ ਦਾ, ਤੇ ਉਸ ਦੀ ਪ੍ਰਾਪਰਟੀ ਵੀ। ਇਹ ਤਾਂ ਜਿਹੜੀ ਹਿਊਮਨ ਪਾਵਰ ਹੈਗੀ ਆ ਉਹ ਖਤਮ ਹੋਈ ਹੈ, ਨਾਲ ਜਿਹੜੇ ਉਹਦੀ ਇਕਨੋਮਿਕ ਡਿਸਟਰੋਏ ਕੀਤਾ ਹੈਗਾ ਉਹ ਵੱਖਰਾ ਹੈ। ਸੋ ਉਸ ਤੋਂ ਬਾਅਦ ਵੀ ਜਾਪਾਨ ਨੇ ਇੰਨਾ ਕੁਝ ਹੋਣ ਤੋਂ ਬਾਅਦ ਵੀ ਉਹ ਦੁਬਾਰੇ ਉੱਭਰਿਆ, ਬਹੁਤ ਵੱਡੀ ਸ਼ਕਤੀ ਦੇ ਨਾਲ ਉੱਭਰਿਆ। ਸੋ ਇਹ ਜਿਹੜਾ ਲਿਟਲ ਬੋਏ ਬੰਬ ਸੀਗਾ, ਇਹ ਸੁੱਟਿਆ ਗਿਆ। ਤੇ ਬੱਚਿਓ, ਇਹ ਬੰਬ ਜਿਹੜਾ ਸੁੱਟਣਾ ਸੀਗਾ, ਇਹ ਆਈਓ ਬ੍ਰਿਜ ਦੇ ਉੱਤੇ ਸੁੱਟਣਾ ਸੀਗਾ ਉਹਨਾਂ ਨੇ। ਇੱਕ ਬ੍ਰਿਜ ਸੀਗਾ, ਪੁਲ ਸੀਗਾ, ਪੁਲ ਨੂੰ ਤੋੜਨ ਦੇ ਲਈ ਉੱਥੇ ਨੁਕਸਾਨ ਉਹਨਾਂ ਨੇ ਕਰਨਾ ਸੀ। ਪਰ ਕੀ ਹੋਇਆ ਹੈਗਾ, ਉਹ ਉਸ ਤੋਂ ਹਵਾ ਦੇ ਕਰਕੇ ਥੋੜਾ ਦੂਰੀ ਭਟਕ ਗਈ, ਉਹ 250 ਜਿਹੜਾ ਮੀਟਰ ਹੈਗਾ, 250 ਮੀਟਰ ਦੂਰ ਜਾ ਕੇ ਡਿੱਗਿਆ ਤੇ ਉੱਥੇ ਉਹ ਇੱਕ ਹਸਪੀਟਲ ਦੇ ਉੱਤੇ ਡਿੱਗਿਆ ਸੀਗਾ ਜਾ ਕੇ। ਤੇ ਜਦੋਂ ਉਹ ਡਿੱਗਿਆ ਤਾਂ ਉੱਥੇ 15,000 TNT ਜਿਹੜੀ ਪਾਵਰ ਪੈਦਾ ਹੋਈ ਸੀਗੀ। ਤੇ ਉਹ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿ ਉਦੋਂ ਜਿਹੜਾ ਤਾਪਮਾਨ ਸੀਗਾ, 4000 ਡਿਗਰੀ ਤਾਪਮਾਨ ਜਦੋਂ ਕਿਸੇ ਚੀਜ਼ ਦਾ ਹੋ ਜਾਵੇ, ਇਹ ਕਲਪਨਾ ਕਰਕੇ ਦੇਖਣਾ ਤੁਸੀਂ, ਘਰੇ ਜਦੋਂ ਪਾਣੀ ਉਬਲਦਾ ਹੁੰਦਾ ਹੈਗਾ 100 ਡਿਗਰੀ ਵਾਲਾ, ਉਹਦੇ ਹੱਥ ਲਾ ਕੇ ਦੇਖਿਓ, ਜਾਂ ਜਦੋਂ ਕੁਝ ਬਣਾ ਰਹੇ ਹੈਗੇ ਆ ਤਾਂ ਉਸ ਭਾਂਡੇ ਨੂੰ ਟੱਚ ਕਰਕੇ ਦੇਖਿਓ, ਜਦੋਂ ਮਾਤਾ ਤੁਹਾਡੀ ਭੋਜਨ ਬਣਾਉਂਦੀ ਹੈ, ਵੀ ਟੈਂਪਰੇਚਰ ਕਿੰਨਾ ਕੁ ਹੁੰਦਾ ਹੈਗਾ ਤੇ 4000 ਡਿਗਰੀ ਕੀ ਹੋਊਗਾ, ਕਿੰਨਾ ਟੈਂਪਰੇਚਰ ਪੈਦਾ ਹੋਊਗਾ। ਸੋ ਉਹ 4000 ਡਿਗਰੀ ਦਾ ਜਦੋਂ ਬਣਿਆ ਹੈਗਾ, ਉੱਥੇ ਇੱਕ ਅੱਗ ਦਾ ਗੋਲਾ ਉੱਪਰੋਂ, ਜਿੱਦਾਂ ਏਦਾਂ ਬੱਦਲ ਹੈਗੇ ਆ, ਇੱਕਦਮ ਬੱਦਲ ਬਣ ਕੇ ਉੱਪਰ ਨੂੰ ਗਏ ਹੈਗੇ ਆ ਤੇ ਇੰਨੀ ਜ਼ਿਆਦਾ ਰੋਸ਼ਨੀ ਪੈਦਾ ਹੋਈ ਤੇ ਇੰਨਾ ਜ਼ਿਆਦਾ ਟੈਂਪਰੇਚਰ ਪੈਦਾ ਹੋਇਆ ਕਿ ਜਿਹੜੇ ਲੋਕ ਉੱਥੇ ਬਚ ਗਏ, ਤੁਸੀਂ ਇਹ ਵੀ ਦੇਖੋ ਕਿ ਇੰਨੇ ਦੇ ਵਿੱਚੋਂ ਬਹੁਤ ਸਾਰੇ ਲੋਕ ਬਚੇ ਵੀ ਹੈਗੇ ਆ। ਰੇਂਜ ਹੁੰਦੀ ਹੈਗੀ ਆ ਉਹਦੀ ਇੱਕ, ਕਿ ਜਦੋਂ ਕੋਈ, ਜਿੱਦਾਂ ਕਹਿੰਦੇ ਆ, ਜਿੱਥੇ ਭੁਚਾਲ ਆਉਂਦਾ, ਉਹਦਾ ਇੱਕ ਐਪੀਸੈਂਟਰ ਹੁੰਦਾ ਤੇ ਉਸ ਤੋਂ ਦੂਰ ਤੱਕ ਜਿਹੜਾ ਨੁਕਸਾਨ ਘਟਦਾ ਜਾਂਦਾ, ਜਿੱਥੇ ਉਹਦਾ ਸੈਂਟਰ ਹੁੰਦਾ, ਸਭ ਤੋਂ ਵੱਧ ਨੁਕਸਾਨ ਉਹ ਉੱਥੇ ਹੀ ਕਰਦਾ। ਤੇ ਜਦੋਂ ਉਹ ਫਟਿਆ ਹੈਗਾ ਬੰਬ ਤਾਂ ਇੰਨੀ ਜ਼ਿਆਦਾ ਰੋਸ਼ਨੀ ਹੋਈ ਤੇ ਲੋਕਾਂ ਨੂੰ ਇਸ ਤਰੀਕੇ ਨਾਲ ਲੱਗਿਆ ਕਿ ਜਿਹੜਾ ਸੂਰਜ ਹੈਗਾ ਉਹ ਫਟ ਗਿਆ। ਆਪਾਂ ਆਮ ਤੌਰ ਤੇ ਦੇਖਦੇ ਆ ਭੁਚਾਲ ਆ ਗਿਆ, ਕੁਛ ਆ ਗਿਆ, ਤੇ ਉਸ ਟਾਈਮ ਇਦਾਂ ਦੀ ਮਹਿਸੂਸ ਹੋਇਆ ਕਿ ਜਿਵੇਂ ਸੂਰਜ ਨੇ ਫਟ ਗਿਆ, ਸੂਰਜ ਹੀ ਫਟ ਚੁੱਕਿਆ ਹੈਗਾ। ਸੋ ਇੰਨੀ ਜ਼ਿਆਦਾ ਜਿਹੜੀ ਪਾਵਰ ਸੀਗੀ ਉਹਦੇ ਵਿੱਚੋਂ ਨਿਕਲੀ ਹੈਗੀ ਹੈ। ਕੰਕਰੀਟ ਨੂੰ ਛੱਡ ਕੇ ਸਾਰੇ ਦੀ ਸਾਰੀਆਂ ਜਿਹੜੀਆਂ ਚੀਜ਼ਾਂ ਸੀਗੀਆਂ ਉਹ ਭਾਫ ਬਣ ਕੇ ਉੜ ਗਈਆਂ ਤੇ ਇਹਦਾ 15 ਕਿਲੋਮੀਟਰ ਏਰੀਏ ਦੇ ਵਿੱਚ ਇਹ ਇਫੈਕਟ ਬਹੁਤ ਜ਼ਿਆਦਾ ਰਿਹਾ ਸੀਗਾ। 15 ਕਿਲੋਮੀਟਰ ਏਰੀਆ ਦਾ ਤੁਸੀਂ ਮੰਨ ਕੇ ਚੱਲੋ, ਇੱਥੋਂ 15 ਕਿਲੋਮੀਟਰ ਰਾਜਪੁਰਾ, ਇੱਧਰ ਨੂੰ ਤੁਸੀਂ ਲਾਡਰਾ ਤੱਕ ਚਲੇ ਜਾਓ, ਇੱਧਰ ਜ਼ੀਰਕਪੁਰ ਚਲੇ ਜਾਓ, 15 ਕਿਲੋਮੀਟਰ ਇੱਧਰ ਤੁਹਾਡਾ ਅੰਬਾਲੇ ਦੇ ਨੇੜੇ ਲੱਗ ਜਾਂਦਾ ਹੈਗਾ। ਇੰਨਾ ਏਰੀਆ ਉਹਨਾਂ ਨੇ ਜਿਹੜਾ ਡਿਸਟਰੋਏ ਕੀਤਾ ਸੀਗਾ। ਉਸ ਸੈਂਟਰ ਤੋਂ 15 ਕਿਲੋਮੀਟਰ ਰੇਂਜ ਦੇ ਵਿੱਚ ਜਿੰਨੀਆਂ ਵੀ ਚੀਜ਼ਾਂ ਆਈਆਂ, ਉਹ ਤਬਾਹ ਕਰ ਦਿੱਤੀਆਂ ਸੀਗੀਆਂ। ਜਿਹਦੇ ਵਿੱਚੋਂ ਕਹਿੰਦਾ 2.5 ਲੱਖ ਦੇ ਵਿੱਚੋਂ 1,60,000 ਜਿਹੜੇ ਲੋਕ ਬਚੇ। ਕਹਿੰਦਾ 80,000 ਲੋਕ ਜਿਹੜੇ ਸੀਗੇ ਉਹ ਭਾਫ ਬਣ ਕੇ ਉੜੇ ਸੀਗੇ। 80,000 ਬੰਦੇ, ਬੱਚੇ, ਬਜ਼ੁਰਗ ਭਾਫ ਬਣ ਕੇ ਉੜ ਜਾਣੇ ਕਿਸੇ ਦੇ, ਉਹ ਦੇਸ਼ ਦੀ ਕੀ ਹਾਲਤ ਹੋਊਗੀ, ਉਹ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਸੋ ਉਹਨਾਂ ਦਾ ਇਹ ਬਣਾਉਣਾ ਸੀਗਾ ਕਿ ਉਹਨੂੰ ਹਰਾਉਣਾ ਹੀ ਸੀਗਾ, ਉਹਨਾਂ ਨੇ ਆਪਣੇ ਕਬਜ਼ੇ ਦੇ ਵਿੱਚ ਲੈਣਾ ਸੀਗਾ ਜਾਪਾਨ ਨੂੰ। ਪਰ ਜਾਪਾਨ ਵੀ ਇੱਕ ਇਹੋ ਜਿਹੀ ਪਾਵਰ ਸੀ ਕਿ ਉਸ ਨੇ ਹਾਰ ਫਿਰ ਵੀ ਨਹੀਂ ਮੰਨੀ। ਤੁਸੀਂ ਦੇਖੋ, ਇਹ ਵੀ ਹਠ ਹੁੰਦਾ ਹੈਗਾ ਇੱਕ, ਜਦੋਂ ਕਹਿੰਦੇ ਹੈਗੇ, ਜਦੋਂ ਆਪਾਂ ਕਿਸੇ ਚੀਜ਼ ਦੇ ਉੱਤੇ ਅੜ ਜਾਂਦੇ ਆ ਨਾ, ਕਿ ਅੜੀ ਦੇ ਉੱਤੇ ਆਉਂਦੇ ਆ।